ਹਾਂ ਵੀ ਦੋਸਤੋ, ਮੈਂ ਤੁਹਾਡਾ ਆਪਣਾ Dhillon Kotha guru, ਤੇ ਅੱਜ ਆਪਾਂ ਇੱਧਰ ਆਏ ਹੋਏ ਆ ਦਿਆਲਪੁਰੇ ਵਾਲੇ ਰਾਹ ਤੇ ਸੂਏ ਕੰਨੀ, ਗੋਪੀ ਕਲੇਰ ਦੇ ਖੇਤ ਵਾਲੇ ਪਾਸੇ। ਉਧਰ ਸੋਹਣ ਬਾਬੇ ਨੇ ਉੱਥੇ ਬਜਰੀ ਪਈ ਸੀ ਤੇ ਬਜਰੀ ਆਪਦੇ ਰਿਸ਼ਤੇਦਾਰਾਂ ਨੂੰ ਭਰਾਉਣੀ ਸੀ ਉਹ ਟਰਾਲੀਆਂ, ਤੇ ਉਹ ਕਹਿੰਦਾ ਆ ਚੱਲ ਗਏ ਆਪਾਂ ਗੇੜਾ ਕੱਢ ਕੇ ਅੱਗੇ, ਤੇ ਅਸੀਂ ਚੱਲ ਉੱਥੇ ਆ ਗਏ। ਉਹ ਸੂਏ ਦੀ ਪਰੜੀ ਤੇ ਕਹਿੰਦਾ ਕਈ ਵਾਰੀ ਜਵਾਕ ਕਹਿੰਦਾ ਟਰੈਕਟਰ ਟਰੂਟਰ ਗਲਤ ਗੁਲਤ ਹੋ ਜਾਂਦਾ ਕਈ ਵਾਰੀ, ਤੇ ਉਧਰੋਂ ਆ ਗਏ। ਮੈਂ ਕਿਹਾ ਚੱਲ ਯਾਰ ਆਪਾਂ ਵੀਡੀਓ ਬਣਾਈਏ। ਬਹੁਤ ਯਾਰ ਨਾ ਅਸਲ ਵਿੱਚ ਸ਼ਾਂਤ ਮਾਹੌਲ ਤੇ ਯਾਰ ਵਾਕਈ ਸੁਰਗਾਂ ਦਾ ਝੂਟਾ ਹੁੰਦਾ ਯਾਰ, ਵਾਕਈ ਐਵੇਂ ਕਹਿ ਦਈਏ ਜੱਟ ਤੇ ਜ਼ਮੀਨ ਵਾਲੀ ਗੱਲ ਉਹ ਵਾਕਈ ਸਹੀ ਹੈਗੀ। ਤੇ ਆਹ ਵੇਖੋ ਇਧਰ ਕੋਲ ਦੀ ਸੂਆ ਲੰਘਦਾ, ਆਵੇ ਸੂਆ ਲੰਘਦਾ, ਇਧਰ ਆਹ ਪਾਈਪਾਂ ਪਈ ਜਾਂਦੀਆਂ ਤੇ ਰੌਣਕ ਮੇਲਾ ਪੂਰਾ ਲੱਗਿਆ ਹੋਇਆ। ਤੇ ਆਵੇ ਇਧਰ ਆਹ ਸੂਏ ਦਾ ਆ ਗਿਆ ਮਾਹੌਲ, ਤੇ ਇਧਰ ਤੁਹਾਨੂੰ ਆਵੇ ਆ ਆਵੇ ਦਿਖਾ ਦਿੰਨੇ ਆ। ਆ ਆਉਂਦਾ ਗੋਪੀ ਕਲੇਰ ਵੀ ਆ ਗਿਆ, ਉਹ ਆ ਗਿਆ ਗੋਪੀ ਕਲੇਰ ਵੀ। ਤੇ ਅਸੀਂ ਤਾਂ ਪਹਿਲਾਂ ਪਹੁੰਚ ਗਏ ਸੀ ਤੇ ਹੁਣ ਪਹੁੰਚਿਆ ਜਿਹੜਾ ਮਾਲਕ ਗੋਪੀ ਕਲੇਰ। ਤੇ ਇਧਰ ਆਵੇ ਸੂਏ ਤੇ ਲੱਗੀ ਵੀ ਆ ਜੇਸੀਬੀ, ਇਹ ਪਾਈਪਾਂ ਪੂਪਾਂ ਪਾ ਰਹੇ ਆ ਤੇ ਆ ਝਾਲਾਂ ਦੇ ਉੱਤੇ ਖੜੇ ਆ ਜਮਾਂ। ਆ ਯਾਰ ਨਾ ਆ ਅੱਗੇ ਵੇਲਦਾਰ ਨਾ ਹੁੰਦੇ ਸੀਗੇ, ਆ ਤੁਹਾਨੂੰ ਦਿਖਾਉਣੇ ਆ। ਆ ਵੇਖ, ਤੇ ਆਵੇ ਅੱਗੇ ਵੇਲਦਾਰ ਹੁੰਦੇ ਸੀਗੇ, ਅੱਗੇ ਆਹ ਨਾ ਮਾਰੀ ਮੂਰੀ ਰੱਖਦੇ ਸੀਗੇ ਇਹਦੇ ਵਿੱਚ ਝਾਲਾਂ ਕੋਲੇ ਤੇ ਕੱਢ ਕੁੱਟ ਦਿੰਦੇ ਸੀਗੇ। ਤੇ ਹੁਣ ਯਾਰ ਆਹ ਸੂਆ ਨਵਾਂ ਬਣਿਆ ਕਰਕੇ ਕੱਟ ਜਾਂਦੇ, ਨਹੀਂ ਆਮ ਤਕਰੀਬਨ ਟੁੱਟਣ ਵਾਲੀ ਗੱਲ ਹੀ ਹੁੰਦੀ ਹੈਗੀ, ਕਿਉਂ ਪਾਣੀ ਘੱਟ ਕਰਕੇ ਆ, ਤੇ ਨਹੀਂ ਇਹ ਬਹੁਤ ਵੱਡਾ ਇਹ ਡੁੰਮ ਲੱਗ ਜਾਂਦਾ। ਤੇ ਉਹ ਯਾਰ ਗਰਮੀ ਗੁਰਮੀ ਦੇ ਵਿੱਚ ਵੀ ਤਾਂ ਨਜ਼ਾਰਾ ਇੱਥੇ। ਤੇ ਗਾਂਹ ਆਪਾਂ ਤੁਹਾਨੂੰ ਦਿਖਾਉਣੇ ਆਗੇ ਮਾਹੌਲ ਖੇਤਾਂ ਦਾ, ਤੇ ਬਹੁਤ ਵਧੀਆ ਜੁਗਾੜ ਬਣਾਇਆ ਵਾ। ਤੇ ਆਮ ਤਕਰੀਬਨ ਨਹੀਂ ਬਹੁਤ ਘੱਟ ਘੁੱਟ ਥਾਂ ਛੱਡਦੇ ਆਮ ਨਾ, ਤੇ ਮਾੜਾ ਮੋਟਾ ਜਿਹਾ ਥਾਂ ਛੱਡਿਆ ਹੁੰਦਾਗਾ ਕੱਲਾ ਸਟਾਰਟਰ ਜੋਗਰਾ। ਤੇ ਖੇਤਾਂ ਦੀ ਰੌਣਕ ਤੁਹਾਨੂੰ ਦਿਖਾਉਣੇ ਆ, ਤੇ ਜੁੜੇ ਰਹੋ ਵੀਡੀਓ ਦੇ ਨਾਲ।
ਤਾਂ ਤੈਨੂੰ ਲੱਗਣੇ ਨਹੀਂ ਔਖੇ, ਪੱਚੀ ਨਹੀਂ ਲੱਗਦੇ।
ਹੱਸ ਕੇ ਉਹਨਾਂ ਔਖਾ ਨਹੀਂ ਲੱਗਦਾ। ਪੱਚੀ ਕਿੱਲੇ ਤੁਸੀਂ ਕਹੋਗੇ ਯਾਰ।
ਬਾਬਾ ਜੇ ਹੁਣ ਮੰਨ ਲਓ ਗੱਲ ਆਪਾਂ ਕਹਿ ਦਿੰਨੇ ਆ ਵੀ ਆਹ ਮੋਦੀ ਹੁਣ ਜ਼ਮੀਨਾਂ ਦਾ ਐਂ ਕਰਦਾ, ਯੂਨੀਅਨਾਂ ਧਰਨੇ ਲਾਈ ਜਾਂਦੀਆਂ, ਯਾਰ ਜੇ ਜੇ ਇਹੋ ਜਿਹਾ ਤਖਤ ਹਜ਼ਾਰਾ ਕਿਤੇ ਆ ਕੇ ਇਹਦਾ ਮਾਲਕ ਹੋਰ ਬਣ ਜੇ ਤੇ ਦੁੱਖ ਤਾਂ ਬਹੁਤ ਜ਼ਿਆਦਾ ਵੱਡਾ ਯਾਰ ਹਨਾ।
ਬਹੁਤ ਬਹੁਤ ਗਲਤ, ਬਹੁਤ ਗਲਤ।
ਆ ਵੇਖੀ ਐ ਸੂਆ ਕੋਲ ਦੀ ਲੰਘਦਾ, ਆ ਸੂਆ ਕੋਲ ਦੀ ਲੰਘਦਾ, ਤੇ ਆ ਵੇਖ ਯਾਰ ਕਿੰਨੀਆਂ ਲਹਿਰਾਂ ਵਹਿਰਾਂ ਲੱਗੀਆਂ ਹੋਈਆਂ।
ਹਾਂ, ਆ ਚਵਾਰਾ ਯਾਰ ਹੁਣ ਕੋਈ ਸ਼ੋਰ ਨਹੀਂ ਚਵਾਰਾ,
ਆ ਵੇਖੋ ਖੇਤ ਹੈ।
ਇਹਦਾ ਕੋਈ ਮੁੱਲ ਹੀ ਨਹੀਂ ਬਾਈ, ਇਹਦਾ ਮੁੱਲ ਹੀ ਕੋਈ ਨਹੀਂ ਬਾਈ,
ਹਾਂ, ਇਹ ਚੀਜ਼ ਦਾ ਮੁੱਲ ਹੀ ਕੋਈ ਨਹੀਂ।
ਇਹ ਚੀਜ਼ ਦਾ ਮੁੱਲ ਨਹੀਂ।
ਬੰਦਾ ਯਾਰ ਮੰਨ ਲਓ ਗੱਲ ਵੀ ਡਿਪਰੈਸ਼ਨ ਤੋਂ ਦੂਰ ਜੇ ਮਾੜਾ ਜਿਹਾ ਬੰਦੇ ਨੂੰ ਯਾਰ ਐ ਹੈਗਾ ਮਨ ਜਾ ਦੁਖੀ ਆ, ਚੁੱਪ ਕਰਕੇ ਇੱਥੇ ਆ ਜਾ, ਸ਼ਾਂਤ ਮਾਹੌਲ, ਕੋਲ ਦੀ ਸੂਆ ਲੰਘਦਾ, ਦਰਖਤ ਹਰੇ ਭਰੇ ਹੈ।
ਹਾਂ
ਤੇ ਆ ਵੇਖੋ ਪੂਰਾ ਐ ਯਾਰ ਜਾਣ ਕੇ ਠੀਕ ਆ ਯਾਰ। ਆਪਾਂ ਐ ਕਹਿ ਦਿੰਦੇ ਆ ਕਈਆਂ ਦੇ ਨਾ ਥਾਂ ਉੱਥੇ ਕੱਲਾ ਕੋਠੜੀ ਜੀ ਛੱਡੀ ਹੁੰਦੀ ਆ ਸਟਾਰਟਰ ਵਾਲੀ, ਤੇ ਹਾਂ, ਤੇ ਆਹ ਟੈਂਕੀ ਟੂੰਕੀ ਧਰ ਕੇ ਤਾਂ ਹਾਂ ਪਾਣੀ ਦਾ ਪ੍ਰਬੰਧ ਕਰਿਆ ਵਾ।
ਅਜੇ ਅੰਦਰ ਫਰਿੱਜ ਫਰੂਜ ਸਭ ਕੁਝ ਆ।
ਹਾਂ, ਤੇ ਤਕਰੀਬਨ ਹੁਣ ਤਾਂ ਆ ਵੇਖੋ ਬੂਟੇ ਬਾਟੇ ਲੱਗੇ ਵੇ ਅੰਬਾਂ ਅੰਬਾਂ ਦੇ, ਤੇ ਬਹੁਤ ਵਧੀਆ ਯਾਰ, ਜਾਣੀ ਕਿ ਨਾ। ਤੇ ਆਮ ਦੋਸਤੋ ਕਿਸੇ ਦੇ ਨਾ ਪੈੜ ਨਹੀਂ ਹੁੰਦਾ। ਇਦੋਂ ਪਹਿਲਾਂ ਆਮ ਆਮ ਬਾਣਾ ਦੇ ਵਿੱਚ ਹੀ ਆਮ ਬਾਣਾ ਦੇ ਵਿੱਚ ਹੀ ਨਾ ਪੈੜ ਛੱਡੇ ਹੁੰਦੇ ਸੀ ਆਮ ਹਰ ਖੇਤ ਦੇ ਵਿੱਚ, ਤੇ ਪੈੜ ਪੁੜ ਛੱਡੇ ਹੁੰਦੇ ਸੀ। ਤੇ ਆ ਇਧਰ ਆਲੂ ਉਲੂ ਲੱਗੇ ਵੇ ਆ ਬਾਈਆਂ ਦੇ। ਤੇ ਆਹ ਵੇਖੋ ਪੂਰਾ ਧਾਮ ਝਾਮ ਯਾਰ, ਜਾਣੀ ਕਿ ਐ ਨਹੀਂ ਕੋਈ ਗੱਲ ਵੀ ਯਾਰ ਜਗਾੜ ਬੰਦੇ ਕੋਲ ਇਹ ਨਹੀਂ ਵੀ ਯਾਰ ਸੌ ਕਿੱਲਾ ਜ਼ਮੀਨ ਆ ਜਾਂ ਪੰਜਾਹ ਕਿੱਲੇ ਜ਼ਮੀਨ ਆ ਜਾਂ ਯਾਰ ਪੱਚੀ ਕਿੱਲੇ ਜ਼ਮੀਨ ਆ, ਪਰ ਦਲੀਲ ਦਾ ਫਰਕ ਬਹੁਤ ਹੁੰਦਾ, ਬੰਦੇ ਦੀ ਦਲੀਲ ਹੋਣੀ ਚਾਹੀਦੀ ਆ। ਤੇ ਆਹ ਤਕਰੀਬਨ ਤਕਰੀਬਨ ਇੰਨਾ ਥਾਂ ਪੈੜ ਤਾਂ ਇਹਨਾਂ ਦਾ ਪਹਿਲਾਂ ਹੀ ਛੱਡਿਆ ਵਾ, ਤੇ ਉਦੋਂ ਬਾਅਦ ਆ ਇੱਥੇ ਖੇਤ ਪਸ਼ੂਆਂ ਪਸ਼ੂਆਂ ਦਾ ਬਣਾ ਲਿਆ ਜਗਾੜ, ਪਸ਼ੂ ਰੱਖ ਲਏ। ਤੇ ਆਹ ਤਾਂ ਚੱਲ ਅੱਜ ਬਰੇਤੀ ਭਰਨ ਆਏ ਸੀ।
ਉਹਦੇ ਚ ਕਹੀ ਜਾ ਲਾਸਟ ਵਾਲੇ।
ਇਹ ਗਾਂਧੀ ਘੰਟਿਆਂ ਦੇ ਹਿਸਾਬ ਨਾਲ ਚੱਲਦਾ ਕੰਮ ਕਿ ਊਂ ਟਰਾਲੀ ਦੇ ਹਿਸਾਬ ਨਾਲ? ਟਰਾਲੀ ਦਾ ਠੀਕ ਹੈ।
ਆਹ ਉੱਤਾ ਕੋਈ ਘਰੇ ਨਹੀਂ ਨਾ।
ਆਪਣਾ ਬਜਰੀ ਇੱਥੇ ਪਈ ਸੀਗੀ ਤੇ ਬਜਰੀ ਭਰਦੇ ਸੀਗੇ, ਤੇ ਮੈਂ ਕਿਹਾ ਚੱਲ ਆਪਾਂ ਵੀ ਗੇੜਾ ਕੱਢੇ ਆਉਣੇ ਨਾਲ ਆਏ ਸੀ ਸੋਹਣ ਬਾਬੇ ਦੇ। ਤੇ ਆਹ ਵੇਖੋ ਚੰਗਾ ਪੂਰਾ ਵਧੀਆ ਯਾਰ ਸਕੰਜਾ ਸਕੁੰਜਾ ਲਾ ਕੇ ਇੱਥੇ ਤੇ ਜਗਾੜ ਬਣਾਇਆ ਵਾ। ਤੇ ਉਦੋਂ ਬਾਅਦ ਆਹ ਇਹਨਾਂ ਨੇ ਮੁਰਗੀ ਫਾਰਮ ਇੱਥੇ ਬਣਾ ਲਿਆ ਸੀ। ਆਹ ਮੁਰਗੀ ਫਾਰਮ ਤਿਆਰ ਕਰਿਆ ਵਾ, ਤੁਹਾਨੂੰ ਦਿਖਾ ਦਿੰਦੇ ਆ ਮੁਰਗੀ ਫਾਰਮ ਵੀ। ਤੇ ਇੱਧਰ ਹੁਣ ਵੱਡੇ ਚੂਚੇ ਛੱਡਣੇ ਹੈਗੇ ਤੇ ਉਹ ਦਿਖਾਉਣੇ ਆ। ਆ ਜਾਣੀ ਕਿ ਨਾ ਪੂਰਾ ਵਧੀਆ, ਐ ਨਹੀਂ ਕੋਈ ਗੱਲਬਾਤ ਆ ਵੀ ਆ ਜਿਵੇਂ ਜਿਵੇਂ ਇਹ ਵੱਡੇ ਹੋਈ ਜਾਣਗੇ ਤੇ ਉਵੇਂ ਉਵੇਂ ਇਹਨਾਂ ਨੂੰ ਇੱਧਰਲੇ ਪਾਸੇ ਆਵੇ ਇਹਦੇ 'ਚ ਸ਼ਿਫਟ ਕਰ ਦੇਣਗੇ, ਤੇ ਇੱਧਰ ਛੋਟਾ ਮਾਲ ਹੋਰ ਤਿਆਰ ਹੋ ਕੇ ਆ ਜਾਊਗਾ, ਉਧਰ ਬੱਚ ਹੋਰ ਛੱਡ ਦੇਣਗੇ। ਤੇ ਉਹ ਕਾਫੀ ਵੱਡਾ ਗਾ ਇਹ। ਤੇ ਆਹ ਵੇਖੋ ਯਾਰ ਤਕਰੀਬਨ ਤਕਰੀਬਨ ਆਮ ਜ਼ਿਮੀਂਦਾਰ ਯਾਨੀ ਕਿ ਬਹੁਤ ਜਗ੍ਹਾ ਜੁਗਾ ਘੱਟ ਛੱਡਦਾ ਹੁਣ ਅੱਜ ਕੱਲ੍ਹ ਦੇ ਟਾਈਮ 'ਚ। ਪਹਿਲਾਂ ਤਾਂ ਆਮ ਪਿੜ ਪੁੜ ਸਾਰਿਆਂ ਦੇ ਹੁੰਦੇ ਸੀਗੇ, ਤੇ ਤਕਰੀਬਨ ਇਹਨਾਂ ਦੇ ਪਹਿਲਾਂ ਤੋਂ ਇੱਥੇ ਪਿੜ ਛੱਡਿਆ ਵਾ ਸੂਏ ਦੇ ਨਾਲ ਵਾਹਣ। ਯਾਰ ਕਿਆ ਤਾਕਤ ਹਜ਼ਾਰਾ ਹੀ ਆ। ਤੇ ਇੱਧਰ ਆ ਸਾਡਾ ਗਾਂਧੀ, ਉਹ ਬਸ ਭਗਤ ਨੇ ਆਹ ਉਪਰਾ ਵੇਖ ਕੇ ਆਹ ਵੇਖ ਮਗਰ ਪੈ ਗਈ ਸੀ। ਉਹ ਕਮਲ ਗਏ ਨਾ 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 ਨਾ। ਤੇ ਆਹ ਵੇਖੋ ਪੂਰੀ ਚੰਗੀ ਨਸਲ ਦੀ ਮੱਝ ਆ, ਤੇ ਕਾਫੀ ਮੱਝਾਂ ਮੁੱਝਾਂ ਵੀ ਕਾਫੀ ਰੱਖੀਆਂ ਹੋਈਆਂ ਸੀ ਇਹਨਾਂ ਦੇ। ਤੇ ਆਹ ਵੀ ਕੰਮ ਯਾਰ ਪਿੰਡ ਵਾਲਿਆਂ ਨੂੰ ਬਹੁਤ ਸੌਖ ਕਰਿਆ ਵਾ ਇਹਦਾ ਵੀ, ਗਾਂਧੀ ਦਾ ਵੀ। ਤਕਰੀਬਨ ਕਿਸੇ ਨੇ ਭਰਤ ਪਾ ਕੇ ਗਾਂਹ ਸਿੱਟਣੀ ਆ, ਉਹਨਾਂ ਟਰਾਲੀ ਲਾਰਤੀ, ਗਾਂਹ ਤਾਂ ਜਾਂਦਾ ਨਹੀਂ ਹੁੰਦਾ ਸਾਧਨ, ਤੇ ਇਹ ਚੱਕ ਚੱਕ ਡੋਂਗੇ ਜੇ ਤੇ ਸਾਰੇ ਤੇ ਠੋਕਦਾ ਤੇ ਮਿੰਟੋ ਮਿੰਟ ਹੀ ਕੰਮ ਨਿਬੇੜ ਕੇ ਤੁਰਿਆ ਆਉਂਦਾ ਅਗਲੇ ਦਾ। ਇਹ ਵੀ ਵਧੀਆ, ਕਾਫੀ ਚਿਰ ਦਾ ਯਾਨੀ ਕਿ ਪੁਰਾਣਾ ਜੁਗਾੜ ਇਹਦੇ ਕੋਲੇ ਬਣਾਇਆ ਵਾ। ਤੇ ਉਹ ਵੇਖ ਕੇਲੇ ਕੂਲੇ, ਇਧਰ ਸਬਜ਼ੀ ਸੁਬਜ਼ੀ ਵਾਲਾ ਬਣਾਇਆ ਵਾ ਪਾਰਕ, ਸਬਜ਼ੀ ਵਾਲਾ ਵੀ ਪੂਰਾ ਵਧੀਆ ਬਣਾਇਆ ਵਾ ਹਨਾ ਬਾਬਾ। ਉਹ ਇੱਕ ਹੋਰ ਗੱਲ ਆ, ਮੈਂ ਕਿਹਾ ਬਾਣ ਬੇਸ਼ੱਕ ਲੋਕਾਂ ਕੋਲੇ ਪੰਜਾਹ ਕਿੱਲੇ ਵੀ ਹੋ ਸਕਦਾ, ਕਿਸੇ ਕੋਲੇ ਵੀਹ ਕਿੱਲੇ ਵੀ ਹੋ ਸਕਦਾ ਤੇ ਸੌ ਸੌ ਕਿੱਲੇ ਵਾਲੇ ਵੀ ਆ।
ਹਾਂ ਹਾਂ,
ਤੇ ਆਮ ਦਲੀਲਬਾਜੀ ਠੀਕ ਆ ਇਸ ਹਿਸਾਬ ਨਾਲ ਜਿਵੇਂ ਸਾਂ ਥੂ ਛੱਡਿਆ ਵਾ ਹੈ।
ਬਹੁਤ ਐ ਥੋੜੀ ਯਾਰ, ਪੂਰੇ ਸ਼ੌਂਕ ਨਾਲ ਵੇਖ ਲੈ ਤੇਰੇ ਸਾਹਮਣੇ ਆ।
ਹਾਂ, ਆਵੇ ਪੂਰੇ ਸ਼ੌਂਕ ਨਾਲ ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ ਆ ਤਕਰੀਬਨ। ਨਹੀਂ ਉਹ ਕੇਲੇ ਜੇ ਤਾਂ ਅਗਲਾ ਕਹਿੰਦਾ ਯਾਰ ਐਵੇਂ ਥਾਂ ਰੋਕਦੇ ਆ ਹੈ, ਇਹ ਚੀਜ਼ਾਂ ਸ਼ੌਂਕ ਦਾ।
ਹਾਂ ਹਾਂ, ਇਹ ਸ਼ੌਂਕ ਦਾ ਕੋਈ ਮੁੱਲ ਥੋੜੀ ਆ ਯਾਰ।
ਹਾਂ, ਤੇ ਆਹ ਵੇਖੋ ਸਬਜ਼ੀਆਂ ਸੁਬਜ਼ੀਆਂ, ਤੇ ਆ ਇਧਰ ਹੁਣ ਵੱਡੇ ਜਿਹੜੇ ਉਧਰ ਇਧਰ ਆ ਜਾਣੇ ਆ, ਤੇ ਮੁਰਗੇ ਆ ਜਿਹੜੇ ਤੇ ਉਧਰ ਬਚ ਨਵਾਂ ਹੋਰ ਪਾ ਦੇਣਾ। ਆ ਵੇਖੋ ਬਈ ਧੱਕਾ ਹੈਗਾ ਹਨਾ। ਆ ਵੇਖ ਭੈਣ ਨਾਲ ਕਿਵੇਂ ਉਹ ਮੂਹਰੇ ਵੀ।
ਗੱਲ ਹੁਣ ਆਇਆ ਵੀ ਭੈਣ ਕਢਾਵੇ ਨੇ ਇੱਥੇ ਤਾਂ ਠੱਲ ਬਣਾਈ ਪਾਣੀ ਭਰਾਉਣ ਨੂੰ, ਆ ਹੁਣ ਪੱਥਰ ਸਿੱਟੇ ਪਿਆ ਲਾ।
ਹਾਂ ਹਾਂ, ਇਧਰ ਪੱਥਰ ਸਿੱਟੇ ਪਏ ਆ।
ਆ ਹੁਣੀ ਆ ਕੇ ਗਿਆ ਅੱਧਾ ਘੰਟਾ ਪਹਿਲਾਂ, ਐਂ ਟੱਪ ਗਿਆ ਸੀ ਪਿੰਡ।
ਬਸ ਇਹ ਵੀ ਅਸਲੀ ਮੁਫਤੀ ਦੇ ਗੇੜਾ ਹੀ ਆ ਇਹਨਾਂ ਦਾ ਹਨਾ। ਤੁਹਾਡੀ ਪਾਈਪਾਂ ਪਾਉਣ ਦੇ ਡਿਊਟੀ। ਠੀਕ ਹੈ ਠੀਕ ਹੈ,
ਆਪਾਂ ਬਣਾਉਣਾ ਹੌਦੀਆਂ।
ਹੌਦੀਆਂ ਬਣਾਉਣੇ ਹੋ। ਠੀਕ ਹੈ ਠੀਕ ਆ, ਅੱਡੀ ਪਾਈਪਾਂ ਵਾਲੇ ਆਡਾ, ਹੌਦੀਆਂ ਵਾਲੇ ਆਡਾ। ਠੀਕ ਹੈ ਠੀਕ ਹੈ। ਗਿਆਨੀ ਆ ਟੰਬਾ ਜਿਹਾ ਖਿੱਚ ਕਾ
ਹੱਥ ਹੀ ਨਹੀਂ ਪੈਣਾ ਉਹਨੂੰ ਤਾਂ।
ਆ ਵੀ ਇਧਰ ਗਿਆਨੀ ਸਾਡਾ।
ਤੇ ਜਾ ਏਡਾ ਗੱਡੀ ਤੇ ਤੈਨੂੰ ਹਿਸਾਬ ਦਾ ਤੇਰੇ ਲੜ।
ਆ ਵੇਖੋ, ਆ ਵੇਖ, ਆ ਵੇਖ ਕਿਵੇਂ ਆ ਤਾਂ ਯਾਰ ਜੇ ਪੁਲ ਪਲ ਚ ਫਸ ਜੇ ਇੰਨਾ ਜਗਾੜ ਤਾਂ ਠੂਆ ਟੁੱਟਣ ਵਾਲੀ ਗੱਲ ਹੀ ਆ, ਤਾਂ ਨਵਾਂ ਬਣਿਆ ਕਰਕੇ ਆ ਨਾ। ਹਾਂ।